ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰ ਪ੍ਰਭ ਆਇਆ, ਕਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਇੰਦੇ ਆਪਣੀ ਭਗਤੀ ਲਾਏ। ਗੁਰ ਪੂਰਾ ਜਨ ਸਿਮਰਿਆ, ਨਿਰਭੈ ਨਿਹਾਲ। ਨਾਨਕ ਨਾਮੈ ਆਰਾਧਣਾ, ਕਾਰਜ ਆਵੈ ਰਾਸ। ਹੂੰ ਸੁਲਤਾਨ ਕਾ ਹੂੰ ਮੀਆਂ, ਤੇਰੀ ਕਵਣ ਵਡਾਈ। ਜੋ ਤੂੰ ਦੇ ਸੋ ਕਾ ਸੁਆਮੀ, ਮੈਂ ਮੂਰਖ ਕਹਿਣ ਨ ਜਾਈ। ਕਿਉ ਕਥੀ ਕਦੇ ਕਦ ਦੇਖਾ, ਮੈਂ ਅਕਥ ਨ ਗਿਣ ਨ ਜਾਈ। ਜੋ ਤੁਧ ਭਾਵੈ ਸੋਈ ਆਖਾ, ਤਿਲ ਤੇਰੀ ਵਡਿਆਈ। ਚਾਰਨ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਸ਼ਟਪਦੀ ਚੌਵੀਵੀਂ ਹੈ ਸ੍ਰੀ ਸੁਖਮਨੀ ਸਾਹਿਬ ਜੀ ਦੀ। ਸ਼ੁਰੂ ਕਰਨ ਲੱਗਿਆ ਮਹਾਰਾਜ ਜੀ ਕਿਰਪਾ ਕਰੋ, ਆਪਣੀ ਬੇਨਤੀ ਕਰਦਿਆਂ ਵਿਚਾਰਨ ਲਈ ਕਿਰਪਾ ਕਰੋ ਜੀ। ਸ਼ਲੋਕ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਮਹਾਰਾਜ ਜੀ ਉਪਦੇਸ਼ ਕਰ ਰਹੇ ਹਨ ਕਿ ਜਿਹੜਾ ਪ੍ਰਭੂ ਹੈ ਪੂਰਾ ਹੈ, ਇਹ ਪੂਰੇ ਦਾ ਹੀ ਨਾਮ ਪੂਰਾ ਹੈ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਮ, ਉਹ ਆਪ ਵੀ ਪੂਰਾ, ਉਹਦਾ ਨਾਮ ਵੀ ਪੂਰਾ ਹੈ ਪ੍ਰਭੂ ਜੀ ਦਾ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਵੋ।
ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਉਸ ਪ੍ਰਭੂ ਦੀ ਪੂਰੇ ਨਾਮ ਦੁਆਰਾ ਆਰਾਧਨਾ ਕੀਤੀ ਹੈ। ਨਾਨਕ ਨੇ ਉਹ ਪੂਰਨ ਪ੍ਰਭੂ ਪਾ ਲਿਆ ਹੈ ਭਗਤੀ ਕਰਕੇ। ਹੁਣ ਪ੍ਰਾਪਤੀ ਦੇ ਆਨੰਦ ਵਿੱਚ ਮਹਾਰਾਜ ਜੀ ਨੇ ਪੂਰੇ ਦੇ ਗੁਣ ਗਾਓ ਰਿਹਾ ਹੈ। ਮਤਲਬ ਪੂਰੇ ਦੇ ਗੁਣ ਗਾਓ। ਕਹਿੰਦੇ ਮਹਾਰਾਜ ਕਹਿੰਦੇ ਪੂਰੇ ਦੇ ਪੂਰੇ ਦੇ ਗੁਣ ਗਾਓ। ਉਹ ਪੂਰੇ ਗੁਣ ਗਾ ਗਾ ਕੇ ਹੀ ਨਾਨਕ ਨੇ ਪੂਰੇ ਨੂੰ ਪਾਇਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਸ਼ਟਪਦੀ ਤੇ ਪਹਿਲਾ ਪਦਾ ਹੈ, ਅਸ਼ਟਪਦੀ ਚੌਵੀਵੀਂ ਹੈ। ਵਿਚਾਰ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਪੂਰੇ ਗੁਰ ਕਾ ਸੁਣ ਉਪਦੇਸ਼ ਇਹ ਸਿੱਖੋ। ਪੂਰੇ ਪ੍ਰਭੂ ਦੀ ਪ੍ਰਾਪਤੀ ਵਾਸਤੇ ਮਹਾਰਾਜ ਜੀ ਕਹਿੰਦੇ ਪੂਰੇ ਗੁਰੂ ਦਾ ਉਪਦੇਸ਼ ਸੁਣਨਾ ਕਰੋ, ਸੁਣੋ ਉਪਦੇਸ਼। ਪੂਰੇ ਗੁਰੂ ਕਾ ਸੁਣੋ ਉਪਦੇਸ਼ ਸੁਣਨਾ ਕਰੋ। ਫਿਰ ਅੱਗੇ ਉਪਦੇਸ਼ ਕਰਦੇ ਹਨ, ਪਾਰ ਬ੍ਰਹਮ ਨਿਕਟ ਕਰ ਪੇਖ। ਪਾਰ ਬ੍ਰਹਮ ਪਰਮੇਸ਼ਰ ਹੈ ਜੋ ਨੇੜੇ ਕਰਕੇ ਦੇਖ ਉਹਨੂੰ, ਉਹ ਬਿਲਕੁਲ ਨੇੜੇ ਹੈ, ਤੇਰੇ ਅੰਦਰ ਬਾਹਰ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਸ ਸਾਸ ਸਿਮਰੋ ਗੋਬਿੰਦ। ਇਹ ਮਹਾਰਾਜ ਜੀ ਸਮਝਾ ਰਹੇ ਹਨ ਕਿ ਸਾਸ ਸਾਸ ਸਿਮਰੋ ਗੋਬਿੰਦ, ਹਰੇਕ ਸਵਾਸ ਦੇ ਨਾਲ ਪਰਮੇਸ਼ਰ ਦਾ ਸਿਮਰਨ ਕਰੋ। ਮਨ ਅੰਤਰ ਕੀ ਉਤਰੈ ਚਿੰਦ। ਸਿਮਰਨ ਕਰਨ ਦੇ ਨਾਲ ਮਹਾਰਾਜ ਜੀ ਕਹਿੰਦੇ ਜਿਹੜੇ ਮਨ ਦੇ ਅੰਦਰ ਜਿਹੜੀ ਚਿੰਤਾ ਹੈ, ਉਹ ਜਿਹੜੀਆਂ ਮੈਲਾਂ ਲੱਗੀਆਂ ਹਨ, ਦੂਰ ਹੋ ਜਾਵੇਗੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਸ ਅਨਿਤ ਤਿਆਗੋ ਤਰੰਗ। ਮਹਾਰਾਜ ਜੀ ਸਮਝਾਉਂਦੇ ਹਨ ਕਿ ਜਿਹਨਾਂ ਪਦਾਰਥਾਂ ਨੇ ਰਹਿਣਾ, ਜਿਹਨੂੰ ਕਹਿੰਦੇ ਅਨਿਤ ਪਦਾਰਥ, ਉਹਨਾਂ ਦੇ ਜਿਹੜੇ ਤਰੰਗਾਂ ਤੁਹਾਡੇ ਮਨ 'ਚ ਉੱਠ ਰਹੀਆਂ, ਉਹਨਾਂ ਨੂੰ ਕਹਿੰਦੇ ਰੋਕੋ। ਮਹਾਰਾਜ ਕਹਿੰਦੇ ਆਸ ਅਨਿਤ ਤਿਆਗੋ ਤਰੰਗ, ਉਹਨਾਂ ਤਰੰਗਾਂ ਨੂੰ ਤਿਆਗ ਦਿਓ, ਛੱਡ ਦਿਓ। ਮਹਾਰਾਜ ਕਹਿੰਦੇ ਰੋਕੋ। ਕਰਨਾ ਕਿਆ ਫਿਰ ਅੱਗੇ ਮਹਾਰਾਜ ਕਹਿੰਦੇ ਸੰਤ ਜਨਾਂ ਕੀ ਧੂਰ ਮਨ ਮੰਗ।
ਸੰਤ ਜਨਾਂ ਕੀ ਧੂਰ ਮਨ ਮੰਗ। ਸੰਤ ਜਨਾਂ ਦੀ ਜਿਹੜੀ ਧੂੜੀ ਹੈ, ਭਾਵ ਸੰਤਾਂ ਦਾ ਸਤਸੰਗ ਕਰ, ਇਹ ਆਪਣੇ ਮਨ ਵਿੱਚ ਤੀਬਰ ਚਾਅ ਰੱਖ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਪ ਛੋੜ ਬੇਨਤੀ ਕਰੋ, ਆਪਾ ਭਾਵ ਛੱਡ ਦੋ। ਮਹਾਰਾਜ ਕਹਿੰਦੇ ਪ੍ਰਭੂ ਅੱਗੇ ਬੇਨਤੀ ਕਰੋ। ਬੇਨਤੀ ਕਰਕੇ ਆਪਾਂ ਉਹਦੇ ਵਿੱਚ ਜਾ ਕੇ ਸਮਾ ਸਕਦੇ ਹਾਂ, ਉਹਦੀ ਪ੍ਰਾਪਤੀ ਕਰ ਸਕਦੇ ਹਾਂ। ਆਪ ਛੋੜ ਬੇਨਤੀ ਕਰੋ। ਸਾਧ ਸੰਗ ਅਗਨ ਸਾਗਰ ਤਰੋ। ਜੋ ਇਹ ਅੱਗ ਦਾ ਸਮੁੰਦਰ ਹੈ, ਇਹ ਸਾਧੂ ਸੰਗ ਦੇ ਵਿੱਚ ਜਾ ਕੇ ਵਿੱਚ ਤਰ ਜਾਵੋ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਕਹਿੰਦੇ ਜੇ ਸਾਗਰ ਸਾਗਰ ਨੂੰ ਪਾਰ ਕਰਨਾ ਹੈ, ਜੋ ਤਰ ਤਰਨਾ ਹੈ ਤਾਂ ਸੰਗਤ ਕਰੋ। ਮਹਾਰਾਜ ਸਾਧ ਦੀ ਸੰਗਤ ਕਰੋ। ਸਾਧ ਕਹਿੰਦੇ ਗੁਰੂ ਨੂੰ, ਸਾਧ ਜਿਹਨੇ ਆਪਣੇ ਮਨ ਨੂੰ ਸਾਧ ਲਿਆ ਹੈ ਉਹਦੀ ਸੰਗਤ ਕਰਨੀ ਹੈ। ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਪੂਰੇ ਗੁਰੂਆਂ ਨਾਲ ਸੰਗਤ ਕਰਨੀ ਹੈ। ਮਹਾਰਾਜ ਜੀ ਕਹਿੰਦੇ ਫਿਰ ਤਰ ਜੂਗਾ ਸੰਸਾਰ ਸਾਗਰ ਨੂੰ। ਅੱਗੇ ਉਪਦੇਸ਼ ਕਰਦੇ ਹਨ ਮਹਾਰਾਜ ਜੀ, ਹਰ ਧਨ ਕੇ ਭਰ ਲਿਓ ਭੰਡਾਰ। ਹਰੀ ਰੂਪ ਜਿਹੜਾ ਧਨ ਹੈ ਨਾਮ ਦੇ ਭੰਡਾਰੇ, ਇਹ ਭਰ ਲਓ। ਮਹਾਰਾਜ ਜੀ ਕਹਿੰਦੇ ਇਹਦੇ ਵਿੱਚ ਹੋਰ ਚੀਜ਼ਾਂ ਛੱਡ ਕੇ ਨਾਮ ਦਾ ਭੰਡਾਰਾ ਭਰ ਲਓ। ਮਹਾਰਾਜ ਜੀ ਕਹਿੰਦੇ ਹਰ ਧਨ ਕੇ ਭਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਾਮ ਸ਼ਿਕਾਰ। ਜਿਹਦੇ ਸੰਗ ਨਾਲ ਕਹਿੰਦਾ ਸਭ ਕੁਛ ਪ੍ਰਾਪਤ ਹੁੰਦਾ ਹੈ, ਲੱਭਦਾ ਹੈ, ਪੂਰੇ ਗੁਰੂ ਨੂੰ ਨਮਸਕਾਰ ਕਰੋ। ਹੇ ਨਾਨਕ ਦੇਵ ਜੀ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਦੂਸਰਾ ਜੋ ਪਦਾ ਹੈ, ਮਹਾਰਾਜ ਨੂੰ ਬੇਨਤੀ ਕਰਦੇ ਹਾਂ ਵਿਚਾਰਨ ਲਈ ਕਿਰਪਾ ਕਰੋ ਜੀ। ਖੇਮ ਕੁਸ਼ਲ ਸਹਿਜ ਆਨੰਦ, ਖੇਮ ਕੁਸ਼ਲ ਸਹਿਜ ਆਨੰਦ, ਸਾਧ ਸੰਗ ਭਜ ਪਰਮਾਨੰਦ। ਮਹਾਰਾਜ ਜੀ ਕਹਿੰਦੇ ਜੇ ਸਾਈਂ ਜੀ ਤੈਂ ਢੂੰਡਣਾ ਹੈ, ਸੰਤਾਂ ਦਾ ਸੰਗ ਵਿੱਚ ਜਿਹੜਾ ਪਰਮਾਨੰਦ ਪਰਮੇਸ਼ਰ ਹੈ ਉਹਦਾ ਸਿਮਰਨ ਕਰ। ਇਸ ਤਰ੍ਹਾਂ ਕਰਨ ਦੇ ਨਾਲ ਮਹਾਰਾਜ ਜੀ ਕਹਿੰਦੇ ਖੇਮ ਕੁਸ਼ਲ ਸਹਿਜ ਆਨੰਦ, ਖੇਮ ਕੁਸ਼ਲ ਸ਼ਾਂਤੀ ਤੇ ਆਨੰਦ ਤੈਨੂੰ ਪ੍ਰਾਪਤ ਹੋ ਜਾਣਗੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀ।
ਨਰਕ ਨਿਵਾਰ ਉਧਾਰੋ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਜੇ ਤੂੰ ਗੋਬਿੰਦ ਦੇ ਗੁਣ ਗਾਇਨ ਕਰੂੰਗਾ, ਮਹਾਰਾਜ ਜੀ ਕਹਿੰਦੇ ਜਿਹੜਾ ਅੰਮ੍ਰਿਤ ਰਸ ਉਹ ਪੀਊਂਗਾ। ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਤੇ ਦੂਸਰਾ ਜਿਹੜਾ ਅੰਮ੍ਰਿਤ ਹੈ ਰਸ ਉਹਨੂੰ ਪੀਣਾ ਕਰੋ। ਮਹਾਰਾਜ ਜੀ ਕਹਿੰਦੇ ਫਿਰ ਇਹਦੇ ਨਾਲ ਕਿਆ ਹੋਊਗਾ? ਨਰਕ ਨਿਵਾਰ ਉਧਾਰੋ ਜੀਓ। ਤਾਂ ਨਰਕਾਂ ਨੂੰ ਦੂਰ ਕਰਕੇ ਤੁਸੀਂ ਆਪਣੇ ਜੀਉ ਨੂੰ ਬਚਾ ਲਵੋਗੇ, ਉਹਦਾ ਉਧਾਰ ਹੋ ਜਾਵੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਚਿਤ ਚਿਤਵੋ ਨਾਰਾਇਣ ਏਕ। ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਇੱਕ ਪ੍ਰਭੂ ਨੂੰ ਯਾਦ ਕਰ। ਏਕ ਰੂਪ ਜਾਂ ਕੇ ਰੰਗ ਅਨੇਕ, ਜਿਹਦਾ ਰੂਪ ਇੱਕ ਹੈ ਤੇ ਉਹਦੇ ਰੰਗ ਅਨੇਕਾਂ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੋਪਾਲ ਦਾਮੋਦਰ ਦੀਨ ਦਇਆਲ। ਕਹਿੰਦੇ ਜੋ ਦਾਮੋਦਰ ਹੈ, ਦਮੋਦਰ ਕਹਿੰਦੇ ਪਰਮੇਸ਼ਰ ਦਾ ਨਾਮ ਇਹ ਵੀ ਦਾਮੋਦਰ ਹੈ, ਪਰਮੇਸ਼ਰ ਦਾ ਨਾਮ ਹੈ ਵੀ ਗੋਪਾਲ ਦਾਮੋਦਰ ਦੀਨ ਦਿਆਲ। ਦਾਮੋਦਰ ਇਹ ਵੀ ਪਰਮੇਸ਼ਰ ਦਾ ਨਾਮ ਹੈ। ਤੇ ਜੋ ਟੇਡੇ ਦੇ ਪਾਲਣ ਪੋਖਣ ਕਰਦਾ ਉਹ ਗੋਪਾਲ ਹੈ। ਦੀਨ ਉਹ ਦੀਨ ਹੈ, ਸਾਰਿਆਂ ਦੇ ਦਿਆਲੂ ਹੋ ਰਿਹਾ ਹੈ। ਦੀਨ ਦਇਆਲ ਗੋਪਾਲ ਦਾਮੋਦਰ ਦੀਨ ਦਿਆਲ, ਦੁੱਖ ਭੰਜਨ ਪੂਰਨ ਕਿਰਪਾਲ। ਇੱਕ ਪਾਸਾ ਉਹ ਦੁੱਖਾਂ ਫਿਰ ਦੁੱਖਾਂ ਨੂੰ ਭੰਨਦਾ ਹੈ ਮਹਾਰਾਜ, ਦੁੱਖ ਭੰਜਨ, ਇਹ ਦੁੱਖ ਆਉਂਦੇ ਸਾਨੂੰ ਕਰਮਾਂ ਕਰਕੇ, ਤੇ ਦੁੱਖ ਭੰਜਨ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਅੱਜ ਕਹਿੰਦੇ ਦੁੱਖਾਂ ਨੂੰ ਭੰਜਨ ਵਾਲੇ ਹਨ। ਪੂਰਨ ਕਿਰਪਾਲ, ਤੇ ਪੂਰੀ ਤਰ੍ਹਾਂ ਕਿਰਪਾਲੂ ਹੋ ਰਿਹਾ ਹੈ ਪਰਮੇਸ਼ਰ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਆਧਾਰ। ਐਸੇ ਪ੍ਰਭੂ ਦੇ ਜਿਹੜਾ ਨਾਮ ਹੈ ਉਹਨੂੰ ਬਾਰ-ਬਾਰ ਸਿਮਰਨ ਕਹਿੰਦੇ ਹਨ। ਸਿਮਰ ਸਿਮਰ ਨਾਮ ਬਾਰੰਬਾਰ, ਸਿਮਰਨ ਕਰ, ਬਾਰ-ਬਾਰ ਸਿਮਰਨ ਕਰ। ਗੁਰੂ ਮਹਾਰਾਜ ਸਮਝਾ ਰਹੇ ਹਨ ਗੁਰੂ ਨਾਨਕ ਦੇਵ ਜੀ, ਨਾਨਕ ਜੀ ਕਾ ਇਹ ਆਧਾਰ।
ਮਹਾਰਾਜ ਕਹਿੰਦੇ ਜਿਹੜਾ ਸਿਮਰਨ ਹੈ ਜੀਵ ਦੇ ਜੀਵ ਦਾ ਸੱਚਾ ਆਧਾਰ ਹੈ, ਆਸਰਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਜੋ ਤੀਸਰਾ ਪਦਾ ਹੈ ਉਹਦੀ ਵਿਚਾਰਨ ਲਈ ਮਹਾਰਾਜ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਉੱਤਮ ਸ਼ਲੋਕ ਸਾਰ ਕੇ ਬਚਨ, ਅਮੋਲਕ ਲਾਲ ਇਹ ਰਤਨ। ਜਿਹੜਾ ਸਾਧੂ ਭਾਵ ਗੁਰੂ ਦੇ ਜਿਹੜੇ ਉਚਾਰੇ ਹੋਏ ਬਚਨ ਹੈ, ਵਾਕ ਹੈ, ਇਹ ਵਾਹਿਗੁਰੂ ਜੀ ਦੇ ਉੱਤਮ ਛੰਦ ਹਨ, ਉੱਤਮ ਛੰਦ ਹਨ। ਉਹਦੀ ਕੀਰਤੀ ਹੈ ਜਿਹੜੀ ਉਹਦੇ ਛੰਦ ਹੈ ਵਾਹਿਗੁਰੂ ਜੀ ਪ੍ਰਭੂ ਜੀ ਦੇ ਭਾਵ ਸੁਖਮਨੀ ਸਾਹਿਬ ਜੀ ਜੋ ਬਾਣੀ ਹੈ ਪ੍ਰਭੂ ਦੀ ਕੀਰਤੀ ਕੀਰਤੀ ਹੈ ਤੇ ਪਵਿੱਤਰ ਪਰਮ ਪਰਮ ਪਵਿੱਤਰ ਛੰਦ ਹਨ। ਉੱਤਮ ਸ਼ਲੋਕ ਸਾਧ ਕੇ ਬਚਨ, ਅਮੋਲਕ ਲਾਲ ਇਹ ਰਤਨ। ਇਹ ਅਮੋਲਕ ਲਾਲ ਹਨ ਤੇ ਰਤਨ ਹਨ। ਲਾਲ ਕਮਲ ਹੁੰਦਾ ਪ੍ਰੇਮ ਦੇ ਬਚਨ ਹੈ, ਰਤਨ ਹੁੰਦਾ ਬੈਰਾਗਮਈ ਬਚਨ ਹੈ। ਇਹ ਅਮੋਲਕ ਲਾਲ ਦੇ ਰਤਨ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਉਪਦੇਸ਼ ਕਰਦੇ ਹਨ ਮਹਾਰਾਜ ਜੀ, ਸੁਣਤ ਕਮਾਵਤ ਹੋਤ ਉਧਾਰ। ਜਿਹੜੇ ਬਚਨ ਕਰ ਰਹੇ ਹਨ ਮਹਾਰਾਜ ਜੀ ਗੁਰੂ ਪਿਤਾ ਜੀ ਉੱਤਮ ਹਨ, ਜਿਹੜੇ ਬਚਨ ਇਹ ਸ਼ਲੋਕ ਹਨ, ਰਤਨ ਹਨ, ਅਮੋਲਕ ਰਤਨ ਹਨ। ਮਹਾਰਾਜ ਜੀ ਕਹਿੰਦੇ ਸੁਣਨਾ ਕਰੋ ਇਹਨਾਂ ਬਚਨਾਂ ਨੂੰ, ਸ਼ਰਵਣ ਨਾਲ ਸੁਣਨਾ ਕਰੋ ਅਤੇ ਕਮਾਈ ਕਰੋ ਇਹਨਾਂ ਦੀ। ਸੁਣਤ ਕਮਾਵਤ ਹੋਤ ਉਧਾਰ, ਸੁਣਨਾ ਕਰੋ ਤੇ ਕਮਾਈ ਕਰੋ, ਉਧਾਰ ਹੁੰਦਾ ਹੈ ਜਿਨ੍ਹਾਂ ਦੇ ਨਾਲ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਪ ਤਰੈ ਲੋਕੈ ਨਿਸਤਾਰ, ਕਹਿੰਦਾ ਵਾਲੀ ਜਿਹੜਾ ਬਚਨਾਂ ਨੂੰ ਕਮਾਉਂਦਾ ਹੈ ਆਪ ਵੀ ਉਤਰ ਜਾਂਦਾ ਹੈ ਤੇ ਹੋਰ ਜਿਹੜੇ ਲੋਕ ਉਹਨਾਂ ਦਾ ਵੀ ਨਿਸਤਾਰਾ ਕਰਦਾ ਹੈ। ਆਪ ਤਰੇ ਲੋਕਾਂ ਨਿਸਤਾਰਾ ਆਪ ਵੀ ਤਰ ਜਾਂਦਾ ਹੈ ਤੇ ਲੋਕਾਂ ਦਾ ਵੀ ਨਿਸਤਾਰਾ ਕਰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਫਲ ਜੀਵਨ ਸਫਲ ਤਾਂ ਕਾ ਸੰਗ, ਐਸੇ ਪੁਰਖ ਦਾ ਜਿਹੜਾ ਜੀਵਨ ਹੈ ਉਹ ਸਫਲ ਹੈ। ਮਹਾਰਾਜ ਜੀ ਕਹਿੰਦੇ ਉਹਦਾ ਸੰਗ ਕਰਨਾ ਵੀ ਸਫਲ ਹੈ। ਜਾਂ ਕੇ ਮਨ ਲਾਗਾ ਹਰ ਰੰਗ, ਜਿਹਦੇ ਮਨ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਜੀ ਦਾ ਪ੍ਰੇਮ ਰੂਪੀ ਰੰਗ ਲੱਗਿਆ ਹੋਇਆ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੈ ਜੈ ਸ਼ਬਦ ਅਨਾਹਦ ਵਾਚੈ, ਸੁਨ ਸੁਨ ਅਨਹਦ ਕਰੇ ਪ੍ਰਭ ਗਾਜੈ। ਐਸੇ ਪ੍ਰੇਮੀ ਲਈ ਮਹਾਰਾਜ ਜੀ ਕਹਿੰਦੇ ਜੈ ਜੈ ਦਾ ਸ਼ਬਦ ਅਨਾਹਦ ਰੂਪ ਵਿੱਚ ਵੱਜਦਾ ਹੈ। ਜਿਹੜੇ ਪ੍ਰੇਮੀ ਨਾਮ ਨਾਲ ਜੁੜੇ, ਜਿਹੜੇ ਉਹਦੇ ਵਿੱਚ ਅਭੇਦ ਹਨ, ਅਨਾਹਦ ਸ਼ਬਦ ਕਹਿੰਦੇ ਨੇ ਜੈ ਜੈਕਾਰ ਦਾ ਵੱਜਦਾ ਹੈ। ਸੁਣ ਸੁਣ ਅਨਹਦ ਕਰੇ ਪ੍ਰਭ ਗਾਜੈ, ਉਹ ਪ੍ਰੇਮੀ ਉਸ ਨੂੰ ਸੁਣ ਸੁਣ ਕੇ ਆਨੰਦ ਹੁੰਦਾ ਹੈ। ਜੋ ਬਚਨ ਹੈ ਮਹਾਰਾਜ ਜੀ ਦੇ, ਜੋ ਇਹ ਅਨਾਹਦ ਵੱਜਦਾ ਹੈ ਉਹਨੂੰ ਸੁਣਦਾ ਹੈ, ਉਹ ਸੁਣਦੇ ਨਾਲ ਆਨੰਦ ਹੋ ਜਾਂਦਾ ਹੈ। ਸੁਣ ਸੁਣ ਆਨੰਦ ਕਰੇ ਪ੍ਰਭ ਗਾਜੈ, ਤੇ ਪ੍ਰਭੂ ਦਾ ਜੋ ਉਹ ਪ੍ਰਭੂ ਨੂੰ ਗਾਉਂਦਾ ਹੈ, ਸਿਮਰਨ ਕਰਦਾ ਹੈ। ਉਚਾਰਨ ਕਰੋ,
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪ੍ਰਗਟੇ ਗੋਪਾਲ ਮਹਾਂਤ ਕੈ ਮਾਥੇ, ਨਾਨਕ ਉਦਰੇ ਤਿਨ ਕੈ ਤਿਨ ਕੇ ਸਾਥੇ। ਮਹਾਰਾਜ ਕਹਿੰਦੇ ਜਿਹਨਾਂ ਜਿਹੜੇ ਮਹਾਤਮਾ ਦੇ ਮਸਤਕ ਉੱਤੇ ਵਾਹਿਗੁਰੂ ਜੀ ਪ੍ਰਕਾਸ਼ ਪਾਉਂਦਾ ਹੈ ਆਪਣਾ, ਉਹਦੇ ਮੱਥਾ ਜਿਹੜਾ ਨਾ ਮੱਥੇ ਤੋਂ ਪਤਾ ਲੱਗਦਾ ਵੀ ਦਗ ਦਗ ਹੁੰਦਾ ਹੈ, ਹਾਂ ਪਤਾ ਲੱਗਦਾ ਹੈ ਵੀ ਜਿਹੜੇ ਤੇ ਕਿੰਨਾ ਸਰੂਰ ਜਿਹੜਾ ਪਰਮੇਸ਼ਰ ਦਾ ਪ੍ਰਕਾਸ਼ ਹੁੰਦਾ ਹੈ। ਮਹਾਰਾਜ ਜੀ ਮਸਤਕ ਉੱਤੇ ਪ੍ਰਕਾਸ਼ ਪਾਉਂਦਾ ਹੈ। ਅੰਨ ਐਸੇ ਪੁਰਸ਼ਾਂ ਦੇ ਨਾਨਕ ਉਦਰੇ ਤਿਨ ਕੈ ਸਾਥੇ, ਇਹ ਨਾਨਕ ਐਸੇ ਪੁਰਸ਼ਾਂ ਦੇ ਸੰਗਤ ਕਰਨ ਨਾਲ ਜਗਤ ਦਾ ਉਧਾਰ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਚੌਥਾ ਪਦਾ ਹੈ, ਵਿਚਾਰਨ ਲਈ ਬੇਨਤੀ ਕਰਦੇ ਹਾਂ, ਵਾਹਿਗੁਰੂ ਜੀ ਕਿਰਪਾ ਕਰੋ ਜੀ। ਸਰਨ ਜੋਗ ਸੁਨ ਸਰਨੀ ਆਏ, ਕਰ ਕਿਰਪਾ ਪ੍ਰਭ ਆਪ ਮਿਲਾਏ। ਸਰਨ ਦੇਣ ਜੋਗ ਜਿਹੜਾ ਪ੍ਰਭੂ ਹੈ, ਵਾਹਿਗੁਰੂ ਜੀ ਹੈ। ਸਰਨ ਜੋਗ ਸੁਨ ਸਰਨੀ ਆਏ, ਸਰਨ ਜੋਗ ਜਿਹੜਾ ਪ੍ਰਭੂ ਜਿਹੜਾ ਸਰਨ ਦਿੰਦਾ ਹੈ ਜੀਵਾਂ ਨੂੰ। ਨਾਮ ਸੁਣ ਕੇ ਅਸੀਂ ਪ੍ਰਭੂ ਦੀ ਸ਼ਰਨੀ ਆਏ ਹਾਂ ਤੇ ਕਰ ਕਿਰਪਾ ਪ੍ਰਭ ਆਪ ਮਿਲਾਏ। ਪ੍ਰਭੂ ਜੀ ਨੇ ਕਿਰਪਾ ਕੀਤੀ ਤੇ ਆਪਣੇ ਨਾਲ ਮਿਲਾ ਲਿਆ ਹੈ ਸਾਨੂੰ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੋ ਦੀ ਸ਼ਰਨ ਚ ਆਉਂਦੇ ਹਨ ਉਹਨਾਂ ਨਾਲ ਮਿਲਾ ਲੈਂਦੇ ਹਨ ਮਹਾਰਾਜ ਜੀ, ਅਸੀਂ ਕਿਰਪਾ ਕਰਦੇ ਹਨ। ਫਿਰ ਕਿਆ ਹੁੰਦਾ ਉਪਦੇਸ਼ ਕਰ ਰਹੇ ਕਿ ਮਹਾਰਾਜ ਜੀ ਮਿਟ ਗਏ ਬੈਰ ਪਏ ਸਭ ਰੈਨ। ਕਹਿੰਦਾ ਕਿਸੇ ਨਾਲ ਬੈਰ ਵਿਰੋਧ ਨਹੀਂ ਹੁੰਦਾ, ਮਿਟ ਜਾਂਦਾ ਉਹਨਾਂ ਦਾ। ਜੇ ਕੋਈ ਪਹਿਲਾਂ ਹੈ ਵੀ ਤਾਂ ਉਹ ਛੱਡ ਦਿੰਦੇ ਬੈਰ ਵਿਰੋਧ।
ਮਿਟ ਗਏ ਬੈਰ ਭਏ ਸਭ ਰੇਨ, ਤੇ ਜਿਹੜਾ ਸਾਡੇ ਬੈਰ ਵਿੱਚ ਸਾਰੇ ਜਿਹੜੇ ਉਹ ਮਿਟ ਗਏ ਹਨ ਤੇ ਸਭਨਾਂ ਦੀ ਧੂੜ ਹੋ ਗਏ। ਅੰਮ੍ਰਿਤ ਨਾਮ ਸਾਧ ਸੰਗ ਲੈਣੇ ਹੋਇਆ ਕਦੋਂ ਹੈ? ਜਦੋਂ ਸਾਧੂ ਸੰਗਤ ਵਿੱਚ ਅਸਾਂ ਨੇ ਅੰਮ੍ਰਿਤ ਨਾਮ ਲੈਣ ਲੱਗ ਪਏ ਹਾਂ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੁਪ੍ਰਸੰਨ ਭਏ ਗੁਰਦੇਵ, ਪੂਰਨ ਹੋਏ ਸੇਵਕ ਕੀ ਸੇਵ। ਇਸ ਤਰ੍ਹਾਂ ਕਰਦਿਆਂ ਕਰਦਿਆਂ, ਸਾਧੂ ਸੰਗਤ ਕਰਦੇ ਕਰਦਿਆਂ, ਅੰਮ੍ਰਿਤ ਰਸ ਪੀਂਦਿਆਂ ਪੀਂਦਿਆਂ ਗੁਰੂਦੇਵ ਜੀ ਭਲੀ ਪ੍ਰਕਾਰ ਪ੍ਰਸੰਨ ਹੋ ਗਏ। ਸੁਪ੍ਰਸੰਨ ਭਏ ਗੁਰਦੇਵ, ਖੁਸ਼ ਹੋ ਗਏ ਗੁਰੂ, ਕਿਉਂਕਿ ਨਾਮ ਜਪ ਰਹੇ ਨੇ ਜਿਹੜੇ ਬੱਚੇ ਐਸੇ। ਸੁਪ੍ਰਸੰਨ ਭਏ ਗੁਰਦੇਵ, ਗੁਰੂਦੇਵ ਜੀ ਭਲੀ ਪ੍ਰਕਾਰ ਖੁਸ਼ ਹੋ ਗਏ ਹਨ, ਪ੍ਰਸੰਨ ਹੋ ਗਏ ਹਨ। ਪੂਰਨ ਹੋਈ ਸੇਵਕ ਕੀ ਸੇਵ, ਇਤਨੀ ਸੇਵਕ ਦੀ ਸੇਵਾ ਸੀ ਉਹ ਸਫਲ ਹੋ ਗਈ ਹੈ, ਪੂਰੀ ਹੋ ਗਈ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਲ ਜੰਜਾਲ ਵਿਕਾਰ ਤੇ ਰਹਿਤੇ। ਹੁਣ ਇਸ ਤਰ੍ਹਾਂ ਮਹਾਰਾਜ ਜੀ ਸਮਝਾਉਂਦੇ ਹਨ, ਕਹਿੰਦੇ ਜਿਹੜੇ ਆਲ ਜੰਜਾਲ ਘਰਾਂ ਦੇ ਧੰਦਿਆਂ ਨੂੰ ਕਿਹਾ ਆਲ ਜੰਜਾਲ, ਜਿਹੜੇ ਘਰਾਂ ਦੇ ਧੰਦੇ ਹਨ ਮਹਾਰਾਜ, ਆਲ ਜੰਜਾਲ ਵਿਕਾਰ ਤੇ ਰਹਤੇ। ਇਸ ਤਰ੍ਹਾਂ ਇਹ ਇਹਨਾਂ ਧੰਦੇ ਦੇ ਧਾਰਾਂ ਤੋਂ ਤੇ ਉਹ ਜਿਹੜੇ ਵਿਕਾਰ ਹੈ ਉਹਨਾਂ ਤੋਂ ਰਹਿਤੇ ਮੈਨੇ ਬਚ ਗਏ ਹਾਂ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਬਚਣਾ ਕਿਸ ਤਰ੍ਹਾਂ ਹੋਇਆ? ਮਹਾਰਾਜ ਕਹਿੰਦੇ ਰਾਮ ਨਾਮ ਸੁਣ ਰਸਨਾ ਕਹਤੇ, ਜਿਹੜਾ ਰਾਮ ਦਾ ਨਾਮ ਹੈ ਉਹਨੂੰ ਸੁਣਦੇ ਹਾਂ ਤੇ ਰਸਨਾ ਤੋਂ ਰਾਮ ਦਾ ਨਾਮ ਹੀ ਕਥਨ ਕਰਦੇ ਹਾਂ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਰ ਪ੍ਰਸਾਦ ਦਇਆ ਪ੍ਰਭ ਧਾਰੀ, ਨਾਨਕ ਨਿਭੀ ਖੇਪ ਹਮਾਰੀ। ਅਸਲ ਵਿੱਚ ਪ੍ਰਭੂ ਨੇ ਤਰੁੱਠ ਕੇ ਸਾਡੇ ਤੇ ਕਿਰਪਾ ਕੀਤੀ ਹੈ, ਦਇਆ ਕੀਤੀ ਹੈ, ਦਇਆ ਕੀਤੀ ਹੈ ਮਹਾਰਾਜ ਜੀ ਨੇ, ਪ੍ਰਭੂ ਜੀ ਨੇ, ਜਿਸ ਕਰਕੇ ਜਿਹੜਾ ਸਾਡੀ ਖੇਪ ਹੈ ਜਿਹੜੀ ਉਹ ਨਿਭ ਗਈ ਹੈ। ਨਾਨਕ ਨਿਭੀ ਖੇਪ ਹਮਾਰੀ। ਖੇਪ ਹਮਾਰੀ ਦਾ ਮਤਲਬ ਕਹਿੰਦੇ ਜਿਹੜਾ ਵਪਾਰ ਦਾ ਨਾ, ਜੇ ਨਾਮ ਦਾ ਵਪਾਰ ਕਰ ਰਹੇ ਸੀ, ਕਰ ਰਹੇ ਹਾਂ, ਉਹ ਕਹਿੰਦੇ ਮਹਾਰਾਜ ਜੀ ਕਹਿੰਦੇ ਉਹ ਨਫੇ ਨਾਲ ਸਿਰੇ ਚੜ੍ਹ ਗਿਆ ਹੈ, ਨਫਾ ਹੋਇਆ ਉਹਦੇ ਵਿੱਚ, ਵਪਾਰ ਦੇ ਵਿੱਚ, ਨਾਮ ਦਾ ਜਿਹੜਾ ਵਪਾਰ ਕਰਦੇ ਹਨ।
ਨਾਨਕ ਨੀਵੀਂ ਖੇਪ ਆ ਮਨ ਜਿਹੜੀ ਸੇੜੀ ਖੇਪ ਸੀ ਜਿਹੜੀ ਨਾਮ ਦਾ ਕਮਾਈ ਜੋ ਤੋੜ ਸਕ ਨਿਭ ਗਈ ਹੈ। ਗੁਰੂ ਨਾਨਕ ਦੇਵ ਜੀ ਸਮਝਾਉਂਦੇ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਇਸ ਤਰ੍ਹਾਂ ਜੋ ਚਾਰ ਪਦੇ ਹਨ, ਚੌਵੀਵੀਂ ਅਸ਼ਟਪਦੀ ਹੈ ਦੇ ਸੰਪੂਰਨ ਮਹਾਰਾਜ ਕਿਰਪਾ ਸਦਕੇ ਹੋਏ ਹਨ। ਬੱਚਿਆਂ ਕੋਲੋਂ ਸੇਵਾ ਨਿਭਾਉਂਦਿਆਂ ਕੋਲੋਂ ਹੋਈਆਂ ਗਲਤੀਆਂ ਲਈ ਖਿਮਾ ਮੰਗਦੇ ਹਨ। ਇੱਕ ਗਲਤੀਆਂ ਰਹਿ ਜਾਂਦੀਆਂ ਹਨ, ਗਾਹਾਂ ਤੋਂ ਸੋਧ ਕੇ ਸੱਚਖੰਡ ਵਿਖੇ ਪ੍ਰਵਾਨ ਕਰੋ ਜੀ, ਬੇਨਤੀ ਕਰਦੇ ਹਾਂ। ਤੇ ਮਹਾਰਾਜ ਜੀ ਆਪ ਜੀ ਦਾ ਗੁਰੂ ਪਰਮੇਸ਼ਰ ਪਰਮੇਸ਼ਰ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਧੰਨਵਾਦ ਕਰਦੇ ਹਾਂ। ਬਲਿਹਾਰ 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 ਜਾਂਦੇ ਹਾਂ। ਬੱਚੇ ਜੋ ਦਰਬਾਰ ਸਾਹਿਬ ਵਿੱਚ ਸੇਵਾ ਵਿੱਚ ਲੱਗਦੇ ਹਨ, ਉਹਨਾਂ ਦਾ ਵੀ ਸਭਨਾਂ ਦਾ ਧੰਨਵਾਦ ਹੈ। ਜੋ ਬਾਹਰ ਸਰਵਣ ਕਰਦੇ ਹਨ, ਉਹਨਾਂ ਦਾ ਵੀ ਧੰਨਵਾਦ ਹੈ। ਤੇ ਇੱਥੇ ਹੁਣ ਕਥਾ ਨੂੰ ਵਿਰਾਮ ਦੇਣ ਦੀ ਬੇਨਤੀ ਕਰਦੇ ਹਾਂ। ਤੇ ਵਾਹਿਗੁਰੂ ਜੀ ਕਥ ਕਥਾ ਹੈ ਜੈਸੇ ਕਰਵਾਉਂਦੇ ਹਨ ਉਹ ਆਪ ਕਰਵਾ ਲੈਂਦੇ ਹਨ। ਤੇ ਵਿਰਾਮ ਦੇਣ ਦੀ ਬੇਨਤੀ ਹੈ, ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।